ਖੰਨਾ ਸ਼ਹਿਰ ਵਿੱਚ ਚੋਰੀਆਂ ਦੀ ਵੱਧਦੀ ਗਿਣਤੀ ਨੇ ਇੱਕ ਵਾਰ ਫੇਰ ਪੁਲਿਸ ਅਤੇ ਪ੍ਰਸ਼ਾਸਨ ਨੂੰ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਹੈ। ਅੱਜ ਸਵੇਰੇ ਚਾਰ ਅਣਪਛਾਤੇ ਚੋਰਾਂ ਨੇ ਲਲਹੇੜੀ ਰੋਡ ਸਥਿਤ ਕੁਨਾਲ ਸਵੀਟਸ ਦੀ ਦੁਕਾਨ ਦਾ ਸ਼ਟਰ ਤੋੜ ਕੇ ਕੈਸ਼ ਕਾਊਂਟਰ ਲੁੱਟ ਲਿਆ। ਗਿਰੋਹ ਹਜ਼ਾਰਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਸਵਾਲ ਉੱਠਦਾ ਹੈ ਕਿ ਖੰਨਾ ਵਿੱਚ ਚੋਰੀਆਂ ਦੀ ਵੱਧਦੀ ਲੜੀ ਕਦੋਂ ਰੁਕੇਗੀ? ਖੰਨਾ ਤੋਂ Recent Times ਦੇ ਲਈ ਰਾਜਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ।
ਸਰ, ਕਿਆ ਨਾਮ ਹੈ ਤੁਹਾਡਾ?
ਰਕੇਸ਼ ਕੁਮਾਰ।
ਕਿਆ ਨਾਮ ਹੈ ਦੁਕਾਨ ਦਾ?
ਕੁਨਾਲ ਸਵੀਟ।
ਕੀ ਹੋਇਆ ਸੀਗਾ ਜੀ?
ਇਹ ਤਾਂ ਸਵੇਰੋਂ ਰਾਤ 3 ਵਜੇ ਸ਼ਟਰ ਤੋੜ ਲਿਆ ਜੀ। ਤੁਸੀਂ ਫੋਟੋ ਖਿੱਚ ਲੈਂਦੇ ਸ਼ਟਰ ਦੇ ਨਾਲ।
ਕਿੰਨੇ ਕੁ ਵਜੇ ਲੱਗਿਆ ਤੁਹਾਨੂੰ ਪਤਾ?
ਮੈਨੂੰ ਤਾਂ 4, 3:45 ਵਜੇ ਲੱਗਿਆ, 3:45 ਕਲੱਬ ਨੇ ਫੋਨ ਕੀਤਾ।
ਮੈਨੂੰ 3:30 ਵਜੇ ਚੌਂਕੀਦਾਰ ਦਾ ਫੋਨ ਆਇਆ ਜੀ।
ਅੱਛਾ।
ਵੀ ਸ਼ਟਰ ਭੰਨਿਆ ਹੋਇਆ ਕਲੱਬ ਨੇ, ਵੀ ਮੈਂ ਕਿਹਦਾ? ਕਹਿੰਦਾ ਕੁਨਾਲ ਸਵੀਟ ਦਾ। ਤੇ ਫਿਰ ਉਹ ਤੋਂ ਬਾਅਦ ਮੈਂ ਜਦੇ ਉਥੋਂ ਮੋਟਰਸਾਈਕਲ ਚੱਕਿਆ, ਮੈਂ ਉਰੇ ਆ ਕੇ ਪਹਿਲਾਂ ਦੇਖਿਆ ਵੀ ਸ਼ਟਰ ਉੱਚਾ ਜਗ੍ਹਾ 'ਤੇ, ਜਦੇ ਬਾਬੂ ਨੂੰ ਫੋਨ ਮਾਰਿਆ। ਮੈਂ ਬਾਬੂ ਵੀ ਆਪਣਾ ਸ਼ਟਰ ਦੁਕਾਨ ਦਾ ਪੱਟਿਆ ਗਿਆ ਨਾ, 5 ਮਿੰਟ ਜਾ, 3:45, 4 ਦੇ ਕਰੀਬ ਇਹ ਵੀ ਆ ਗਏ। ਇਹ 3, 3:30 ਦੇ ਵਿੱਚ ਕੰਮ ਹੋਇਆ।
ਕੀ ਕੀ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਬਸ ਉਹ ਗੱਲੇ ਦੋ ਪੱਟ ਕੇ ਲੈ ਗਏ ਜੀ।
ਪੈਸੇ ਪੂਸੇ ਸੀਗੇ ਵਿੱਚ?
ਪੈਸੇ ਹੈਗੇ ਜੀ।
ਕਿੰਨਾ ਕੁ ਹੋਇਆ ਜੀ?
10-15 ਹਜ਼ਾਰ ਰੁਪਏ ਦਾ, 5000 ਦਾ ਕਲੱਬ ਤੋਂ ਹੀ ਲਿਆ ਸੀ, 50 ਦੇ ਨੋਟ ਮੈਂ।
ਅੱਛਾ।
5000 ਦੇ ਸਿੱਕੇ ਮੰਗਾਏ ਸੀਗੇ।
ਰਾਤ ਮੰਗਾਏ ਸਿੱਕੇ ਪੰਜ ਪੰਜ ਦੇ, ਕਿਉਂਕਿ ਮੋੜਨਾ ਪੈਂਦਾ ਨਾ।
ਬੱਲ ਤੋਂ ਮੰਗਾਏ ਸੀਗੇ। ਹਾਂ।
ਬਾਕੀ
ਫਿਰ ਕੰਪਲੇਂਟ ਦਿੱਤੀ ਹੈ?
ਕੰਪਲੇਂਟ ਕਿਹਾ ਸੀ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ ਗਏ ਸੀਗੇ ਅਸੀਂ।
ਅੱਛਾ।
ਉਹ ਕਹਿੰਦੇ ਕੋਈ ਨਾ, ਅਸੀਂ ਉਹ ਦੇਖ ਲੈਂਦੇ ਇੱਥੇ, ਬਾਕੀ ਕਾਰਵਾਈ ਕਰ।
ਆਈ ਹੈ ਪੁਲਿਸ, ਆਈ ਹੈ?
ਹਾਂ ਜੀ, ਆਪ ਸਵੇਰੇ 112 ਨੰਬਰ ਤੇ ਗਏ ਆ, ਦੇਖ ਕੇ।
ਉਸ ਤੋਂ ਬਾਅਦ ਸਿਟੀ ਪੁਲਿਸ ਆ ਕੇ ਗਈ ਹੈ ਕਿ ਨਹੀਂ?
ਸਿਟੀ ਪੁਲਿਸ ਦੇਖ ਕੇ ਗਈ ਹੈ।
ਦੇਖ
ਲੈ ਕੇ ਗਏ ਆ।
ਸਵੇਰੇ ਵੀ ਆ ਗਏ ਸੀ, 4:30 ਵਜੇ ਆਏ ਨੇ। ਚੌਂਕੀਦਾਰ ਨੇ ਫੋਨ ਕੀਤਾ ਪੁਲਿਸ ਵਾਲਿਆਂ ਨੂੰ 112 ਨੰਬਰ ਤੇ, ਉਹ 4 ਵੱਜ ਕੇ 10 ਮਿੰਟ ਤੇ ਆ ਗਏ ਨੇ।
ਜਿਹੜੀ ਫੁਟੇਜ ਆਈ ਹੈ, ਮਾਰ ਚੱਲ ਰਹੀ ਹੈ, ਕਿੰਨੇ ਬੰਦੇ ਹੈ ਸੀ ਟੋਟਲ?
ਘੱਟੋ ਘੱਟ ਜੀ ਪੰਜ ਬੰਦੇ ਸੀ। ਪੰਜ ਬੰਦਿਆਂ ਨੇ ਸ਼ਟਰ ਐਂ ਚੱਕਤਾ ਜਿਵੇਂ ਕੋਈ ਖੇਲ ਹੀ ਹੁੰਦੀ ਹੈ। ਵੀਡੀਓ ਕੈਮਰੇ 'ਚ ਆਇਆ ਸਰ। ਜਿਵੇਂ ਨਾ ਇਕੱਲਾ ਬੰਦਾ ਕੋਈ ਬਚਾਉਣ ਵੀ ਜਾਂਦਾ ਜਾਂ ਰੋਕਣ ਵੀ ਜਾਂਦਾ, ਮਾਰ ਦਿੰਦੇ ਉਹਨੂੰ।